ਸਕਦੇ ਹੋ ਬਾਰਿਸ਼ ਦੇਖੋ ਕਿੰਨੀ ਪੈ ਰਹੀ ਹੈ। ਬਾਰਿਸ਼ ਦੇ ਵਿੱਚੇ ਬਾਬੇ ਦੇਖ ਸਕਦੇ ਹੋ ਕਿ ਧੀ ਦਾ ਘਰ ਵਸਾਉਣ ਦੇ ਲਈ, ਕਿਉਂਕਿ ਅੱਗੇ ਟਾਈਮ ਦਿੱਤਾ ਹੋਇਆ, ਅੱਗੇ ਜਾਣਾ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਹਾਂਜੀ,
ਜਿੰਦਰੇ ਤੋੜੇ ਹੋਏ ਕਹਿੰਦੇ ਅੰਦਰ।
ਜਿੰਦਰੇ ਤੋੜੇ ਹੋਏ ਨੇ ਜੀ?
ਆ ਦੇਖੋ ਮੇਰੀ ਅਲਮਾਰੀ ਦੇ ਇਹਨਾਂ ਨੇ ਸਾਰੇ ਜਿੰਦੇ ਤੋੜੇ ਨੇ ਜੀ। ਆਹ ਆਹ ਸਾਰੇ।
ਕਿਹਨੇ ਤੋੜੇ ਨੇ ਇਹ?
ਇਹ ਮੇਰੇ ਸੱਸ ਸਹੁਰੇ ਨੇ ਹੀ ਤੋੜੇ ਨੇ ਜੀ।
ਤੁਸੀਂ ਗੁਆਂਢੀ ਹੋ ਜੀ?
ਨਹੀਂ, ਮੈਂ ਇਹਦੀ ਚਾਚੀ ਹਾਂ ਜੀ, ਸੱਸ ਚਾਚੀ ਸੱਸ ਲੱਗਦੀ ਆ।
ਅੱਛਾ, ਚਾਚੀ ਸੱਸੋਂ। ਕਿਵੇਂ ਹੈ, ਤੁਸੀਂ ਨਾਲ ਹੋ ਇਹਦੇ ਕੁੜੀ ਦੇ?
ਜਮਾ ਨਾਲ ਆ ਸੀ ਇਹਦੇ। ਇਹਨੂੰ ਆਪ ਹੀ ਪੁੱਛ ਲਓ ਮੈਂ ਕਿੰਨੀ ਇਹਦੀ ਮਦਦ ਕਰਦੀ ਹਾਂ।
ਇਹ ਤੁਹਾਡੀ ਚਾਚੀ ਸੱਸ ਹੈ?
ਹਾਂਜੀ, ਮੇਰੀ ਚਾਚੀ ਸੱਸ ਹੈ।
ਇਹ ਨਾਲ ਹੈ?
ਇਹ ਨਾਲ ਨੇ, ਮੇਰੀ ਪੂਰੀ ਮਦਦ ਕਰਦੇ।
ਫਿਰ ਤੁਹਾਡੇ ਨਾਲ ਨਹੀਂ ਲੜਦੇ ਹੋ?
ਇਹਨਾਂ ਨਾਲ ਵੀ ਲੜ ਕੇ ਆਉਂਦੇ ਨੇ ਜੀ, ਜਦੋਂ ਇਹ ਮੇਰੀ ਕੋਈ ਮਦਦ ਕਰਦੇ ਨੇ। ਮੈਨੂੰ ਇਹਨਾਂ ਨੇ ਦੋ ਸਾਲ ਰੋਟੀ ਨਹੀਂ ਦਿੱਤੀ।
ਮੈਨੂੰ ਤਾਂ ਜੀ ਬਹੁਤ ਤਵਾ ਤਵਾ
ਪਹਿਲੇ ਦਿਨ ਪਹਿਲੇ ਦਿਨ ਜਦੋਂ ਇਹਨਾਂ ਨੇ ਮੈਨੂੰ ਰੋਟੀ ਨਹੀਂ ਦਿੱਤੀ, ਮੈਂ ਇਹਨਾਂ ਦੇ ਘਰੇ ਖਾ ਕੇ ਖਾਧੀ ਹੈ, ਤੇ ਇਹਨਾਂ ਨੇ ਇਹਨਾਂ ਦੇ ਨਾਲ ਲੜਨ ਲੱਗ ਗਏ ਫਿਰ ਵੀ ਤੂੰ।
ਤੁਹਾਡੇ ਨਾਲ ਵੀ ਲੜੇ ਹੋਣੇ ਫਿਰ?
ਜੀ, ਮੈਨੂੰ ਤਾਂ ਬਹੁਤ ਗੰਦਾ ਮੰਦਾ ਬੋਲਦੇ ਆ, ਤੇ ਅੱਜ ਜਿਹੜੀ ਤੁਸੀਂ ਆਏ ਹੋ ਇਹ ਮੇਰੀ ਬਦੌਲਤ ਹੀ ਹੈ ਜੀ।
ਦੇਖ ਸਕਦੇ ਹੋ ਵੀ ਆਪਦਾ ਸਹੁਰਾ ਸੱਸ ਕੁੜੀ ਦੇ ਨਾਲ ਨਹੀਂ ਹੈਗੇ, ਚਾਚੀ ਮੁੰਡੇ ਦੀ ਸੱਸ ਕਹਿ ਲਓ, ਚਾਚੀ ਸੱਸ ਉਹ ਨਾਲ ਖੜੀ ਹੈ ਕੁੜੀ ਦੇ।
ਸਾਡੀ ਹੈ ਜੀ ਇਹ ਸੇੜ ਹੈ ਸਾਡੀ, ਸਾਡੀ ਨੂੰਹ ਹੈ ਜੀ ਇਹ। ਅਸੀਂ ਕਿਵੇਂ ਆ ਰੋਲਣ ਦੇ ਦਾਂਗੇ?
ਠੀਕ। ਤੁਸੀਂ ਕਿਰਾਏ ਦੀ ਸਾਖੇ?
ਨਹੀਂ, ਮੈਂ ਨਹੀਂ ਕਰਾਇਆ ਸੀ ਸਾਥ।
ਠੀਕ ਹੈ। ਦੇਖੋ ਜੀ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਚਾਚੀ ਸੱਸ ਨਾਲ ਖੜੀ ਹੈ ਜਿਹੜੀ ਕੁੜੀ ਦੇ। ਅੱਛਾ, ਇਹ ਅਲਮਾਰੀ ਤੇਰੀ ਹੈ?
ਇਹ ਅਲਮਾਰੀ ਮੇਰੀ ਹੈ ਜੀ। ਆਹ ਅਲਮਾਰੀ ਦੀਆਂ ਇੱਧਰੋਂ ਚਾਬੀਆਂ ਲਵਾਈਆਂ ਹੋਈਆਂ ਨੇ। ਜਦੋਂ ਚਾਬੀਆਂ, ਪਤਾ ਨਹੀਂ ਇਹਨਾਂ ਦੇ ਕੀ ਚੱਕਰ ਹੈ, ਚਾਬੀਆਂ ਇਹਨਾਂ ਤੋਂ ਖੁੱਲੀ ਨਹੀਂ। ਉਦੋਂ ਬਾਅਦ ਇਹਨਾਂ ਨੇ ਆਹ ਜਿੰਦੇ ਤੋੜਤੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸਰਦੂਲਗੜ੍ਹ ਖੜਿਆਂਗੇ, ਪਰ ਉੱਥੇ ਇੱਕ ਮਸਲਾ ਆ ਗਿਆ, ਮਸਲੇ ਕਈ ਆ ਗਏ ਤੋਰੇ ਵੀ, ਜਿਹੜੀ ਤਿੰਨ ਤਰੀਕ ਨੂੰ ਤੁਹਾਨੂੰ ਦੱਸਾਂਗੇ ਪੂਰੀ।
ਉਸ ਤੋਂ ਬਾਅਦ ਦੇਖਦੇ ਆ ਬਾਈ, ਅਸੀਂ ਕੁੜੀ ਦੇ ਨਾਲ ਆ। ਜੇ ਕੁੜੀ ਨਾਲ ਧੱਕਾ ਹੋਊਗਾ, ਅਸੀਂ ਵੀ, ਮੈਂ ਬਤੌਰ ਐਮਸੀ ਮੈਂ ਕੁੜੀ ਦਾ ਪੂਰਾ ਸਾਥ।
ਕੀ ਨਾਮ ਹੈ ਆਪਣਾ, ਸ਼ੁਭ ਨਾਮ?
ਮੇਰਾ ਨਾਮ ਜਗਸੀਰ ਸਿੰਘ ਜੱਗੀ ਜੱਫਾ ਜੀ।
ਤੁਹਾਡੇ ਲਵੇ ਕੋਠੀ ਦੀ?
ਥੋੜੇ ਥੋੜੇ ਦਿਨ ਪਹਿਲਾਂ ਇਹਨਾਂ ਨੇ ਮੇਰੇ ਕੈਮਰੇ ਲੱਗੇ ਹੋਏ ਨੇ, ਜਿ- ਜਿਸ ਦਿਨ ਮੇਰੀ ਲੜਾਈ ਹੋਈ ਇਹਨਾਂ ਨਾਲ, ਤੇ ਉਸ ਦਿਨ ਉਹਨਾਂ ਨੇ ਕੀ ਕਰਿਆ ਜੀ, ਮੇਰਾ ਇਹ ਡੀਵੀਆਰ ਹੈ ਜਿਹੜਾ, ਡੀਵੀਆਰ ਲਾ ਕੇ ਡਾਟਾ ਵੀ ਡਿਲੀਟ ਕਰਵਾਤਾ।
ਹੂੰ, ਇੱਥੇ ਰੱਖੋ। ਅੱਛਾ, ਕੈਮਰਿਆਂ ਦਾ?
ਕੈਮਰਿਆਂ ਦਾ ਪੁਲਿਸ ਤੋਂ ਡਾਟਾ ਡਿਲੀਟ ਕਰਵਾਇਆ, ਨਾਲੇ ਡਾਟਾ ਵੀ ਮੇਰਾ ਪੁਲਿਸ ਤੋਂ ਡਿਲੀਟ ਕਰਵਾਇਆ ਜੀ।
ਠੀਕ ਹੈ।
ਅਹੀ ਜੀ ਪੁਲਿਸ ਕਿਹੜੀ ਹੈ ਜਿਹੜੇ ਕੈਮਰੇ ਡਿਲੀਟ ਕਰਤੇ ਮਤਲਬ?
ਹਾਂ ਜੀ।
ਅਹੀ ਜੀ ਪੁਲਿਸ ਕਿਹੜੀ ਹੈ ਜਿਹੜੇ ਕੈਮਰੇ ਡਿਲੀਟ ਕਰਤੇ?
ਅਸੀਂ ਦੇ ਰਹੇ ਹਾਂ ਪੂਰਾ ਸਾਥ ਇਹਦਾ। ਰੋਟੀ ਪਾਣੀ ਤੋਂ ਬੈਠੀ ਹੁੰਦੀ ਹੈ ਤਾਂ ਵੀ ਅਸੀਂ ਕਹਿੰਦੇ ਆ ਵੀ ਸਾਡੇ ਕੋਲ।
ਕੋਠੀ ਥੱਲੇ ਕੀ ਹਾਲਾਤ ਹੋ ਰਹੇ ਨੇ, ਉੱਤੇ ਨੂੰਹ ਨੂੰ ਦੇ ਰੱਖੀ ਹੈ ਕੋਠੀ, ਉਹ ਕਹਿੰਦੀ ਵੀ ਉੱਤੇ ਵੀ ਮੈਨੂੰ ਬਸਣ ਨਹੀਂ ਦਿੰਦੇ। ਤੇ ਇਸ ਤਰ੍ਹਾਂ ਦੇ ਨਾਲ ਜੋ ਨੂੰਹ ਇਹਨਾਂ ਦੀ ਉੱਪਰੋਂ ਦੇਖ ਸਕਦੇ ਹੋ ਆ ਰਹੀ ਹੈ।
ਨਹੀਂ ਕੱਢਿਆ ਜੀ ਅਸੀਂ ਇਹਨਾਂ ਨੂੰ, ਮੇਰੀ ਕੁੜੀ ਨੇ ਨਹੀਂ ਕੱਢਿਆ, ਅਸੀਂ ਨਹੀਂ ਕੋਈ ਕਬਜ਼ਾ ਕਰਿਆ ਹੋਇਆ ਇਸ ਘਰ ਤੇ।
ਨਾ ਤੁਹਾਡੀ ਨੂੰਹ ਹੈ ਤਾਂ ਤੁਹਾਡੀ ਨੂੰਹ ਦਾ ਘਰ ਹੈ।
ਇਹ ਤਾਂ ਨੂੰਹ ਦਾ ਘਰ ਹੈ।
ਦੇਖ ਸਕਦੇ ਹੋ ਵੀ ਇਹਨੂੰ ਇਹਨੂੰ ਹੁਣ ਐਂ ਲਾ ਲਓ ਵੀ ਉੱਪਰਲੀ ਛੱਤ ਦਿੱਤੀ ਹੋਈ ਹੈ, ਉਹ 'ਚ ਵੀ ਕਦੇ ਕਹਿੰਦੇ ਬਿਜਲੀ ਬਿਜਲੀ ਕੱਟ ਦਿੰਦੇ ਨੇ ਤੁਹਾਡੀ?
ਇਹ ਮੇਰੀ ਮੰਮੀ ਨੇ ਜੀ ਤਾਂ। ਹਾਂਜੀ, ਮੇਰੀ ਹੁਣ ਹੁਣ ਵੀ ਬਿਜਲੀ ਕੱਟੀ ਹੋਈ ਹੈ ਇਹਨਾਂ ਦੀ ਸਾਰੀ ਸਾਰੀ।
ਦੇਖੋ, ਆਪਦੀ ਨੂੰਹ ਦੀ ਇਹ ਬਿਜਲੀ ਕੱਟਤੀ ਜਰ।
ਜਿੰਨਾ ਵੀ ਹੋਇਆ ਤੈਨੂੰ।
ਦੇਖ ਸਕਦੇ ਹੋ ਵੀ ਆਪਦਾ ਸਹੁਰਾ ਸੱਸ ਕੁੜੀ ਦੇ ਨਾਲ ਨਹੀਂ ਹੈਗੇ, ਚਾਚੀ ਮੁੰਡੇ ਦੀ ਸੱਸ ਕਹਿ ਲਓ, ਚਾਚੀ ਸੱਸ ਉਹ ਨਾਲ ਖੜੀ ਹੈ ਕੁੜੀ ਦੇ। ਆਹ ਲੜਕੀ ਖੜੀ ਹੈ ਆਪਣੇ ਕੋਲੇ, ਮੋਨਿਕਾ ਜੀ, ਮੋਨਿਕਾ ਖੜੀ ਹੈ, ਜੋ ਸੁਨਿਆਰਾਂ ਦੇ ਪਰਿਵਾਰਾਂ ਦੇ ਵਿੱਚੋਂ ਕਹਿ ਸਕਦੇ ਆਂਗੇ। ਤੇ ਇਹਨਾਂ ਦੇ ਯਾਨੀ ਕਿ ਤੇ ਇਹਨਾਂ ਨਾਲ ਜਿਹੜਾ ਹੈਗਾ ਮਾਤਾ ਜੀ ਆਏ ਨੇ। ਤੇ ਉਹ ਮਾਤਾ ਜੀ ਕਾਹ ਤਰੀਕ ਦੇਤੀ?
ਤਿੰਨ ਤਰੀਕ ਦਿੱਤੀ ਹੈ ਜੀ।
ਤਿੰਨ ਤਰੀਕ ਦੇਤੀ।
ਬਾਰਿਸ਼ ਵੀ ਕਿੰਨੀ ਪਈ।
ਬਾਈ ਦੇਖ ਸਕਦੇ ਹੋ ਜੀ, ਪੂਰੀ ਬਾਰਿਸ਼ ਦੇ ਵਿੱਚ ਬਾਬੇ ਸਰਦੂਲਗੜ੍ਹ ਧੀਆਂ ਦਾ ਜਿਹੜਾ ਨਿਮੇੜਾ ਉਹ ਕਰਨ ਗਏ ਨੇ। ਬਹੁਤ ਜ਼ਿਆਦਾ ਬਾਰਿਸ਼ ਹੈ ਜਿਹੜਾ ਤੁਹਾਨੂੰ ਦਿਖਾ ਦਿਖਾ ਰਿਹਾ ਗਿਆ, ਦੇਖੋ।
ਆਹ ਦੇਖ ਸਕਦੇ ਹੋ, ਬਾਰਿਸ਼ ਦੇ ਵਿੱਚ ਇੱਕ ਧੀ ਦਾ ਜਿਹੜਾ ਘਰ ਵਸਾਉਣ ਗਏ ਨੇ।
ਵੀ ਆਪਾਂ ਇਹਨਾਂ ਦਾ ਹੱਲ ਹੀ ਕਰਾਂਗੇ।
ਠੀਕ ਹੈ।
ਵੀ ਬਸਿੰਦਾ ਹੋ ਜੇ ਜਾਂ ਕੋਈ ਵੀ ਹੱਲ ਕੱਢਾਂਗੇ, ਉਸ ਤੋਂ ਬਾਅਦ ਦੇਖਦੇ ਆ ਬਾਈ। ਅਸੀਂ ਕੁੜੀ ਦੇ ਨਾਲ ਆ, ਜੇ ਕੁੜੀ ਨਾਲ ਧੱਕਾ ਹੋਊਗਾ ਅਸੀਂ ਵੀ, ਮੈਂ ਬਤੌਰ ਐਮਸੀ ਮੈਂ ਕੁੜੀ ਦਾ ਪੂਰਾ ਸਾਥ।
ਕੀ ਨਾਮ ਹੈ ਆਪਣਾ, ਸ਼ੁਭ ਨਾਮ?
ਮੇਰਾ ਨਾਮ ਜਗਸੀਰ ਸਿੰਘ ਜੱਗੀ ਜੱਫਾ ਜੀ।
ਇਹ ਪਿੰਡ ਸਰਪੰਚ ਦੇ ਜਿਹੜੇ ਮੈਂਬਰ, ਜਦੋਂ ਨੌ ਤੀਕ ਸਾਡੇ ਘਰ ਵਿਆਹ ਕੇ ਆਉਂਦੀ ਨਾ ਪਿੰਡ ਦੇ ਵਿੱਚ, ਇਹ ਖਾਸ ਕਰਕੇ ਪਿੰਡਾਂ ਦੇ ਸਰਪੰਚਾਂ ਨੂੰ ਚਾਹੀਦਾ ਵੀ ਇਸ ਪਿੰਡ ਦੇ ਵਿੱਚ ਨੌ ਧੀ ਵਿਆਹ ਕੇ ਉਹਦਾ ਹੱਕ ਕਿਉਂ ਨਹੀਂ ਬਣਦਾ। ਸਰਪੰਚਾਂ ਨੂੰ ਰਿਕਵੈਸਟ ਆ ਵੀ ਜਿਹੜੀਆਂ ਆਨੰਦ ਕਾਰਜ ਕਰਾ ਕੇ ਬੱਚੇ ਜੰਮੇ ਹੋਏ ਆ, ਉਹਨਾਂ ਨੂੰ ਵੀ ਹੱਕ ਨਹੀਂ ਮਿਲਦਾ ਪਿਆ, ਉਹਨਾਂ ਨੂੰ ਵੀ ਸੱਸ ਸਹੁਰੇ ਬਾਹਰ ਕੱਢੀ ਜਾਂਦੇ। ਕਿਉਂ ਵੀ ਕਿਉਂ ਨਹੀਂ ਕਿਉਂ ਕੱਢਦੇ ਬਾਹਰ? ਤੇ ਤੁਸੀਂ ਵੀ ਸੱਸਾਂ, ਤੁਸੀਂ ਵੀ ਤੇ ਘਰ 'ਚ ਬੈਠੀਆਂ ਹੀ ਆ। ਜਿਹੜੀਆਂ ਵਿਆਹ ਕੇ ਲਿਆਂਦੀਆਂ ਉਹ ਵੀ ਤੇ ਆਪਣੀਆਂ ਧੀਆਂ ਹੀ ਆ। ਜੇ ਆਪਣੀਆਂ ਧੀਆਂ ਨੂੰ ਵਿਆਹੀਆਂ ਵਰਗਿਆਂ ਨੂੰ ਬਾਹਰ ਕੱਢੂਗਾ, ਤੁਹਾਡੇ ਮਨ ਤੇ ਕੀ ਬੀਤੂਗੀ? ਜਿੰਨੀ ਪ੍ਰਾਪਰਟੀ ਕਰਕੇ ਲਿਆਂਦੀ ਆ ਉਹ ਹਿੱਸਾ ਦੇ ਕੇ ਉਹਨੂੰ ਘਰ ਦੇ ਵਿੱਚ ਬਿਠਾਇਆ ਜਾਵੇ। ਵੀ ਸਰਪੰਚਾਂ ਤੱਕ ਵੀ ਰਿਕਵੈਸਟ ਆ ਵੀ ਧੀਆਂ ਦੇ ਹੱਕ ਵਿੱਚ ਖੜਿਆ ਜਾਵੇ।
ਘਰ ਵਸਾਉਣ ਤੋਂ ਬਿਨਾਂ ਕੋਈ ਹੋਰ ਹੱਲ ਵੀ ਹੁੰਦਾ ਹੈ?
ਬਸਣ ਤੋਂ ਬਿਨਾਂ ਜਿਨ ਮੈਂ ਬਾਬਾ ਜੀ ਨੂੰ ਕਹਤਾ ਜਿਵੇਂ ਵੀ ਆ ਮੇਰਾ ਜਿਵੇਂ ਮਰਜ਼ੀ ਹੱਲ ਕਰੋ। ਜੇ ਮੈਨੂੰ ਵਸਾਉਣਾ ਚਾਹੁੰਦੇ ਨੇ ਤਾਂ ਮੈਨੂੰ ਵਸਾਉਣ, ਜੇ ਇਹ ਨਹੀਂ ਵਸਾਉਣਾ ਤਾਂ ਮੇਰਾ ਹੱਕ ਦੇਣ ਮੇਰਾ। ਮੈਂ ਘਰ ਦੇ ਵਿੱਚ ਰਹਿ ਰਹੀ ਹਾਂ, ਮੈਨੂੰ ਰਹਿਣ ਨੂੰ ਥਾਂ ਦਿੱਤੀ ਜਾਵੇ। ਜਦੋਂ ਮੈਨੂੰ ਵਿਆਹ ਕੇ ਲੈ ਕੇ ਆਏ ਨੇ, ਜਿਸ ਦਿਨ ਮੇਰਾ ਵਿਆਹ ਹੋਇਆ ਮੇਰੀ ਕੋਠੀ ਦਿਖਾਈ ਹੈ ਮੈਨੂੰ ਇਹਨਾਂ ਨੇ, ਜਾਇਦਾਦ ਦਿਖਾਈ ਹੈ, ਤੇ ਹੁਣ ਕਹਿ ਰਹੇ ਨੇ ਸਾਡੇ ਤਾਂ ਕੋਈ ਹੈ ਹੀ ਨਹੀਂ ਇਹਦਾ ਇਹਦਾ ਕੁਝ ਵੀ ਇੱਥੇ।
ਉਲਟਾ ਤੁਹਾਨੂੰ ਬੇਦਖਲ ਕਰਤਾ।
ਉਲਟਾ ਬੇਦਖਲ ਕਰਤਾ ਜੀ।
ਦੇਖ।
ਮਾੜੀ ਗੱਲ ਹੀ ਹੈ।